ਸਰ, ਇੱਕ ਹਾਈਵੇ ਤੇ ਲੁਧਿਆਣਾ ਦੇ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ ਜਲੰਧਰ ਤੇ, ਕੀ ਕਹਿਣਾ ਚਾਹੁੰਦੇ ਆ?
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀ ਰੂਟ ਤੇ ਤੈਨਾਤ ਹਾਂ। ਸਾਨੂੰ ਅੱਠ ਕੁ ਵਜੇ ਕਰੀਬ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਨੇੜੇ ਸਰਜੀਤ ਢਾਬਾ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਸੀ। ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਗਿਆ। ਜਿਹੜੀ ਲੇਡੀ ਦਾ ਨਾਮ ਹੈਗਾ ਜੀ ਸੰਤੋਸ਼ ਕੌਰ, ਵਾਈਫ ਆਫ ਹਰਵੰਸ ਸਿੰਘ, ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੇ ਆ ਇਹ। ਇਹਨਾਂ ਦਾ ਬੇਟਾ ਵਿੱਕੀ ਆ, ਉਹਨਾਂ ਇਨਫੋਰਮ ਹੋ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਮੌਕੇ ਤੇ ਥਾਣਾ ਫਿਲੌਰ ਹਾਜ਼ਰ ਆਏ।
ਕਿੰਨੀ ਕੁ ਉਮਰ ਹੈ ਇਹਦੀ?
ਪੰਜਾਹ ਸਾਲ ਤੋਂ ਉੱਪਰ ਹੀ ਆ ਜੀ।
ਕਿੰਨੇ ਕੁ ਵਜੇ ਨਾਲ ਹਾਦਸਾ ਹੋਇਆ ਇਹ?
ਸਾਨੂੰ ਅੱਠ ਵਜੇ ਫੋਨ ਆਇਆ ਜੀ, ਉਸ ਤੋਂ ਪਹਿਲਾਂ ਹੋਇਆ ਹੋਊਗਾ ਜੀ।
ਕੀ ਪਰਿਵਾਰ ਨਾਲ ਸੰਪਰਕ ਹੋ
ਉਹ ਪਰਿਵਾਰ ਨਾਲ ਹੋ ਗਿਆ ਜੀ, ਇਹਨਾਂ ਦੇ ਬੇਟੇ ਨਾਲ ਸੰਪਰਕ ਹੋ ਗਿਆ ਜੀ, ਉਹ ਚੱਲ ਪਿਆ ਲੁਧਿਆਣੇ ਤੋਂ।
ਗਿਆ? ਬੋਡੀ
ਬੋਡੀ ਹਸਪੀਟਲ ਭੇਜਤੀ ਆ ਜੀ, ਸਿਵਲ ਫਿਲੌਰ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ। ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ ਪੌਣੇ ਅੱਠ ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਿਹਾ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰਖੜੀ ਬੰਨਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ।
ਗੱਡੀ ਵਾਲੇ ਭੱਜ ਗਏ?
ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ।
ਸਰ, ਕਿੰਨੀ ਕੁ ਉਮਰ ਹੈ ਲੇਡੀਜ਼ ਦੀ?
ਉਮਰ ਪੰਤਾਲੀ ਪੰਜਾਹ ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ।